ਆਲ ਇੰਡੀਆ ਭਗਤ ਮਹਾਸਭਾ ਪਠਾਨਕੋਟ ਅਤੇ ਮੇਘ ਸਭਾ ਸੁਜਾਨਪੁਰ ਵੱਲੋਂ ਮੇਘ ਕਬੀਰ ਪੰਥੀ ਸਮਾਜ ਸਮਾਗਮ ਸਤਿਗੁਰੂ ਕਬੀਰ ਮੰਦਿਰ ਸੁਜਾਨਪੁਰ ਵਿਖੇ ਮੇਘ ਸਭਾ ਦੇ ਪ੍ਰਧਾਨ ਮਹਿੰਦਰ ਭਗਤ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ। ਇਸ ਸਮਾਗਮ ਵਿੱਚ ਸਾਬਕਾ ਮੰਤਰੀ ਜੰਮੂ ਕਸ਼ਮੀਰ ਭਾਰਤ ਭੂਸ਼ਣ ਡੋਗਰਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਇਸ ਮੌਕੇ ਉਹਨਾਂ ਕਿਹਾ ਕਿ ਸਤਿਗੁਰੂ ਕਬੀਰ ਸਾਹਿਬ ਜੀ ਨੇ ਲੋਕਾਈ ਨੂੰ ਅਮਨ, ਸ਼ਾਂਤੀ ਅਤੇ ਭਾਈਚਾਰਕ ਸਾਂਝ ਦਾ ਪੈਗਾਮ ਦਿੱਤਾ ਹੈ। ਉਹਨਾਂ ਦੀ ਬਹੁਮੁੱਲੀ ਬਾਣੀ ਜਨ ਜਨ ਤੱਕ ਪਹੁੰਚਾਉਣ ਲਈ ਸਾਨੂੰ ਸਾਰਿਆਂ ਨੂੰ ਸੰਕਲਪ ਲੈਣਾ ਚਾਹੀਦਾ ਹੈ। ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ ਰਾਸ਼ਟਰੀ ਪ੍ਰਧਾਨ ਪ੍ਰੋਫੈਸਰ ਰਾਜਕੁਮਾਰ ਭਗਤ ਨੇ ਮੇਘ ਵੰਸ਼ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਤੇ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਜੰਮੂ ਕਸ਼ਮੀਰ ਸੂਬਾ ਪ੍ਰਧਾਨ ਮਹਿੰਦਰ ਭਗਤ, ਤਾਰਾ ਰਾਮ ਗੌਤਮ, ਬੀਐਲ ਪਾਟੀ, ਸਟੇਟ ਕੋਆਰਡੀਨੇਟਰ ਰੋਸ਼ਨ ਲਾਲ ਭਗਤ, ਸੂਬਾ ਪ੍ਰਧਾਨ ਮਹਿਲਾ ਵਿੰਗ ਆਸ਼ਾ ਭਗਤ, ਜ਼ਿਲ੍ਹਾ ਪ੍ਰਧਾਨ ਧਰਮਪਾਲ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਡਾਕਟਰ ਸੰਤੋਖ ਭਗਤ, ਜ਼ਿਲ੍ਹਾ ਪ੍ਰਧਾਨ ਬੌਧਿਕ ਵਿੰਗ ਕੇਵਲ ਕ੍ਰਿਸ਼ਨ, ਸਰਪੰਚ ਪ੍ਰਿੰਸੀਪਲ ਨੰਦ ਲਾਲ ਨੇ ਆਪਣੇ ਵਿਚਾਰ ਰੱਖੇ। ਸਮਾਗਮ ਦੇ ਮੁੱਖ ਮਹਿਮਾਨ ਵੱਲੋਂ ਮੇਘਵੰਸ਼ ਦੇ ਨਵੇਂ ਬਣੇ ਸਰਪੰਚਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਅੱਜ ਸਤਿਗੁਰੂ ਕਬੀਰ ਮੰਦਿਰ ਸੁਜਾਨਪੁਰ ਵਿਖੇ ਆਲ ਇੰਡੀਆ ਭਗਤ ਮਹਾਂਸਭਾ ਅਤੇ ਮੇਘ ਸਭਾ ਸੁਜਾਨਪੁਰ ਵੱਲੋਂ ਸਾਂਝੇ ਤੌਰ ਤੇ ਮੇਘ ਕਬੀਰ ਪੰਥੀ ਸਮਾਜ ਸਮਾਗਮ ਕਰਵਾਇਆ ਗਿਆ ਹੈ। ਇਸ ਸਮਾਗਮ ਦੇ ਵਿੱਚ ਸਾਡੇ ਸਤਿਕਾਰਯੋਗ ਭਾਰਤ ਭੂਸ਼ਣ ਡੋਗਰਾ ਜੀ, ਸਾਬਕਾ ਮੰਤਰੀ ਜੰਮੂ ਐਂਡ ਕਸ਼ਮੀਰ, ਬਤੌਰ ਮੁੱਖ ਮਹਿਮਾਨ ਪਹੁੰਚੇ ਹਨ ਔਰ ਸਾਡੇ ਰਾਸ਼ਟਰੀ ਪ੍ਰਧਾਨ ਪ੍ਰੋਫੈਸਰ ਰਾਜਕੁਮਾਰ ਜੀ, ਆਲ ਇੰਡੀਆ ਭਗਤ ਮਹਾਸਭਾ, ਔਰ ਇਸ ਸਮਾਗਮ ਦੇ ਵਿੱਚ ਕੈਬਨਿਟ ਸਾਡੇ ਮੰਤਰੀ ਵੱਲੋਂ ਉਹਨਾਂ ਨੂੰ ਸਰਪੰਚ ਜਿਹੜੇ ਸਾਡੇ ਨਵੇਂ ਚੁਣੇ ਗਏ ਆ ਜ਼ਿਲ੍ਹਾ ਪਠਾਨਕੋਟ ਅਤੇ ਗੁਰਦਾਸਪੁਰ ਦੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਔਰ ਸਤਿਗੁਰੂ ਕਬੀਰ ਸਾਹਿਬ ਦੀ ਬਾਣੀ ਜੋ ਕਿ ਸਾਨੂੰ ਅਮਨ ਔਰ ਸ਼ਾਂਤੀ ਦਾ ਪੈਗਾਮ ਦਿੰਦੀ ਹੈ, ਅੱਜ ਸਾਡੇ ਲੋਕਾਂ ਨੇ ਇੱਥੇ ਸੰਕਲਪ ਲਿਆ ਹੈ ਕਿ ਕਬੀਰ ਸਾਹਿਬ ਦੀ ਬਾਣੀ ਨੂੰ ਘਰ ਘਰ ਪਹੁੰਚਾਇਆ ਜਾਵੇਗਾ ਔਰ ਪ੍ਰੋਫੈਸਰ ਰਾਜਕੁਮਾਰ ਜੀ ਨੇ ਮੇਘਵੰਸ਼ ਤੇ ਬਹੁਤ ਵਧੀਆ ਢੰਗ ਦੇ ਨਾਲ ਆਪਣੇ ਜਿਹੜੇ ਵਿਚਾਰ ਰੱਖੇ ਆ। ਤੋ ਅਸੀਂ ਇਹੀ ਪੈਗਾਮ ਦਿੰਦੇ ਹਾਂ ਲੋਕਾਂ ਨੂੰ ਕਿ ਇਸ ਦੇਸ਼ ਦੇ ਅੰਦਰ ਆਪਾਂ ਸਾਰੇ ਰਲ ਮਿਲ ਕੇ ਅਮਨ ਸ਼ਾਂਤੀ ਦੇ ਨਾਲ ਰਹੀਏ। ਇਹੀ ਅੱਜ ਸਟੇਜ ਤੋਂ ਪ੍ਰੋਗਰਾਮ ਜਿਹੜਾ ਹੈ ਉਹ ਦਿੱਤਾ ਗਿਆ ਹੈ, ਪੈਗਾਮ ਦਿੱਤਾ ਗਿਆ ਹੈ।